ਦਾ ਸਵਾਗਤ। ਮੈਂ ਪ੍ਰਭਾਕਰ ਅੱਜ ਕਪੂਰਥਲਾ ਸ਼ਹਿਰ ਦੇ ਬੀਜੇਪੀ ਦੇ ਜਨਰਲ ਸੈਕਟਰੀ ਮਿਸਟਰ ਰਵਿੰਦਰ ਸ਼ਰਮਾ ਜੀ ਕੋਲ ਆਵਾਂਗਾ ਆਏ ਹਾਂ, ਜਿਨ੍ਹਾਂ ਕੋਲ ਪੁੱਛਾਂਗੇ ਕਿ ਇਸ ਟਾਈਮ ਬੀਜੇਪੀ ਦੀ ਹਾਲਤ ਕਿੱਦਾਂ ਦੀ ਆ। ਨਮਸਕਾਰ ਸ਼ਰਮਾ ਜੀ।
ਨਮਸਕਾਰ ਜੀ।
ਸ਼ਰਮਾ ਜੀ, ਪਹਿਲਾਂ ਤੇ ਦੱਸੋ ਕਿ ਬੀਜੇਪੀ ਦੀ ਇਸ ਟਾਈਮ ਕੀ ਕੰਡੀਸ਼ਨ ਹੈ ਪੰਜਾਬ ਵਿੱਚ?
ਪੰਜਾਬ ਵਿੱਚ ਵਧੀਆ ਕੰਡੀਸ਼ਨ ਚੱਲ ਰਹੀ ਹੈ ਬੀਜੇਪੀ ਦੀ, ਲੋਕੀ ਬਹੁਤ ਰਿਸਪੌਂਸ ਦੇ ਰਹੇ ਨੇ।
ਜਿੱਥੇ ਰਿਸਪੌਂਸ ਮਿਲ ਰਿਹਾ, ਲੇਕਿਨ ਉੱਥੇ ਕੁਝ ਜਗ੍ਹਾ ਦੇਖਿਆ ਜਾ ਰਿਹਾ ਹੈ ਕਿ ਬੀਜੇਪੀ ਦੇ ਕੈਂਡੀਡੇਟ ਆ ਜਿਹੜੇ, ਉਹਨਾਂ ਦਾ ਘਿਰਾਵ ਵੀ ਕੀਤਾ ਜਾ ਰਿਹਾ ਕਿਸਾਨਾਂ ਵੱਲੋਂ। ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਉਹ ਜਿਹੜਾ ਘਿਰਾਵ ਆ, ਉਹ ਕਿਸਾਨ ਵੀਰਾਂ ਦੀ ਆਪਣੀ ਸਮੱਸਿਆ ਵਾ, ਉਹਨਾਂ ਦੀ ਆਪਣੀ ਖੁਸ਼ੀ, ਉਹ ਆਪਣਾ ਕੰਮ ਕਰ ਰਹੇ, ਅਸੀਂ ਆਪਣਾ ਕੰਮ ਕਰ ਰਹੇ ਹਾਂ।
ਇਹ ਤੁਹਾਨੂੰ ਲੱਗਦਾ ਕਿ ਜੋ ਸ਼ੰਭੂ ਬਾਰਡਰ ਤੇ ਹਰਿਆਣਾ ਸਰਕਾਰ ਜੋ ਕਿ ਬੀਜੇਪੀ ਦੀ ਹੈ, ਉਹਨਾਂ ਉਧਰੋਂ ਅਥਰੂ ਗੈਸ ਸੁੱਟੇ ਗਏ ਆ, ਆਂਸੂ ਗੈਸ ਕਿਸਾਨਾਂ ਤੇ, ਸਹੀ ਕੰਮ ਸੀ ਕਿ ਗਲਤ ਸੀ?
ਨਹੀਂ, ਉਹ ਕੰਮ ਤਾਂ ਚਲੋ ਜੋ ਵੀ ਆ, ਉਹ ਤਾਂ ਉਹਨਾਂ ਦੀ ਫੌਜ ਦਾ ਕਾਨੂੰਨ ਦਾ ਕੰਮ ਵਾ ਨਾ, ਉਹਦੇ ਵਿੱਚ ਬੀਜੇਪੀ ਸਰਕਾਰ ਦਾ ਕੋਈ ਲੈਣਾ ਦੇਣਾ ਨਹੀਂ ਹੁੰਦਾ। ਉਹ ਇਸ ਤਰ੍ਹਾਂ ਵੀ ਕਹਿਣ ਦਾ ਮਤਲਬ ਵੀ ਜਿਹੜੇ ਆਪਾਂ ਸ਼ਾਂਤੀਪੂਰਵਕ ਧਰਨਾ ਲਾਓ ਤੇ ਵਧੀਆ ਰਹੇਗਾ, ਤੇ ਜੇ ਧਰਨਾ ਆਪਣੀ ਮੰਗ ਵਾ, ਉਹਦੇ ਵਿੱਚ ਅਸੀਂ ਵੀ ਜਾਇਜ਼ ਆ, ਅਸੀਂ ਵੀ ਮੰਗ ਮੰਗਣ ਨੂੰ ਤਿਆਰ ਆ, ਨਾਲ ਆ ਅਸੀਂ ਕਿਸਾਨ, ਅਸੀਂ ਮਜ਼ਦੂਰ ਵੀ ਹਾਂ।
ਨਹੀਂ, ਜੇ ਆਪਾਂ ਸਰਕਾਰ ਦੀ ਗੱਲ ਕਰੀਏ ਤੇ ਇਸ ਟਾਈਮ ਹਰਿਆਣਾ ਵਿੱਚ ਬੀਜੇਪੀ ਦੀ ਸਰਕਾਰ ਦੀ ਖੱਟਰ ਨੇ ਤਾਂ ਹੁਣ ਰਿਜ਼ਾਈਨ ਪਾਇਆ, ਜਦੋਂ ਕਿਸਾਨਾਂ ਉੱਤੇ ਹਮਲਾ ਹੋਇਆ, ਆਂਸੂ ਗੈਸ ਦੇ ਗੋਲੇ ਛੱਡੇ, ਗੋਲੀਆਂ ਮਾਰੀ ਗਏ, ਸ਼ੰਭੂ ਸ਼ੁਭਕਰਨ ਜਿਹੜਾ ਮੁੰਡਾ ਸ਼ਹੀਦ ਹੋਇਆ, ਇਸ ਟਾਈਮ ਤੇ ਬੀਜੇਪੀ ਦੀ ਸਰਕਾਰ ਦੀ ਇੰਨਾ ਹੋਣ ਦੇ ਬਾਵਜੂਦ ਤੁਹਾਨੂੰ ਲੱਗਦਾ ਕਿ ਬੀਜੇਪੀ ਨੂੰ ਸਪੋਰਟ ਮਿਲੇਗੀ?
ਬੀਜੇਪੀ ਦੀ ਜਿਹੜੀ ਗੱਲ ਆ ਨਾ, ਉਹ ਸ਼ਹੀਦ ਹੋਇਆ ਜਾਂ ਖੱਟਰ ਸਰਕਾਰ ਨੇ, ਇਸੇ ਕਰਕੇ ਪ੍ਰਧਾਨ ਮੰਤਰੀ ਨੇ ਖੱਟਰ ਜੀ ਨੂੰ ਥੋੜ੍ਹਾ ਜਿਹਾ ਸਾਈਡ 'ਤੇ ਕਰ ਦਿੱਤਾ ਅਤੇ ਨਵਾਂ ਮੁੱਖ ਮੰਤਰੀ ਦਾ ਕੁਰਸੀ 'ਤੇ ਬਿਰਾਜਮਾਨ ਕੀਤਾ, ਅਤੇ ਉਹਦੇ ਨਾਲ ਥੋੜ੍ਹਾ ਜਿਹਾ ਲੋਅ ਕੰਟਰੋਲ ਸਹੀ ਹੋਇਆ ਅਤੇ ਅਗਾਂਹ ਆਉਣ ਵਾਲੇ ਦਿਨਾਂ ਦੇ ਵਿੱਚ ਥੋੜ੍ਹਾ ਥੋੜ੍ਹਾ ਸਹੀ ਹੋ ਜਾਏਗਾ। ਆਪਾਂ ਇਹੀ ਉਮੀਦ ਰੱਖਦੇ ਹਾਂ ਪ੍ਰਧਾਨ ਮੰਤਰੀ ਤੋਂ ਵੀ ਉਹਨਾਂ ਨੂੰ ਗੁਜ਼ਾਰਿਸ਼ ਦਿੰਦੇ ਹਾਂ ਵੀ ਚਲੋ ਸਾਡੇ ਪੰਜਾਬ ਦਾ ਪੰਜਾਬ ਨੂੰ ਨਾਲ ਜੋੜੋ, ਮੁੱਖ ਧਾਰਾ ਦੇ ਨਾਲ ਜੋੜੋ, ਤਾਂ ਜੋ ਪੰਜਾਬ ਦਾ ਵਿਕਾਸ ਹੋ ਸਕੇ।
ਨਹੀਂ, ਇਹ ਤਾਂ ਹੋ ਗਈ ਮੋਢੇ ਤੇ ਬੰਦੂਕ ਰੱਖਣ ਵਾਲੀ ਗੱਲ ਹੈ ਨਾ। ਬੀਜੇਪੀ ਤੁਸੀਂ ਕਹਿ ਰਹੇ ਹੋ ਕਿ ਮੋਦੀ ਸਾਹਿਬ ਨੇ ਉਹਨੂੰ ਪਿੱਛੇ ਕਰਤਾ, ਲੇਕਿਨ ਜੋ ਤੇਰਾਂ ਮਹੀਨੇ ਕਿਸਾਨ ਆਪਣੇ ਦਿੱਲੀ ਬੈਠੇ ਠੰਡ ਵਿੱਚ ਸੱਤ ਸੌ ਪੰਜਾਹ ਸ਼ਹੀਦ ਹੋਏ ਆ, ਠੀਕ ਹੈ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ? ਉਸ ਟਾਈਮ ਤਾਂ ਮੋਦੀ ਸਰਕਾਰ ਆਪ ਅੱਗੇ ਸੀਗੇ। ਉਸ ਤੋਂ ਬਾਅਦ ਸੈਕਿੰਡ ਪੁਆਇੰਟ, ਉਹਨਾਂ ਨੇ ਮੋਦੀ ਸਾਹਿਬ ਨੇ ਤੇਰਾਂ ਮਹੀਨੇ ਬਾਅਦ ਆਹ ਕਹਿ ਦਿੱਤਾ ਕਿ ਮੇਰੀ ਤਪੱਸਿਆ ਵਿੱਚ ਕੋਈ ਕਮੀ ਰਹਿ ਗਈ ਸੀਗੀ, ਠੀਕ ਹੈ, ਬਟ ਉਹਨਾਂ ਨੇ ਉਹਨਾਂ ਨੇ ਮੂੰਹ ਨਾਲ ਤਾਂ ਕਹਿਤਾ ਹਾਂਜੀ ਕਾਨੂੰਨ ਤਿੰਨੋਂ ਵਾਪਸ ਲਿੱਤੇ ਹੋਗੇ, ਲੇਕਿਨ ਹਾਲੇ ਤੱਕ ਨਹੀਂ ਲਿੱਤੇ ਗਏ। ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਉਹ ਪ੍ਰਧਾਨ ਮੰਤਰੀ ਮਾਨਯੋਗ ਨਰਿੰਦਰ ਮੋਦੀ ਜੀ ਨੇ ਮਾਫੀ ਤਾਂ ਮੰਗ ਹੀ ਲਈ ਨਾ ਪਬਲਿਕ ਤੋਂ। ਚਲੋ ਜੋ ਕਾਨੂੰਨ ਸਮ ਸਹੀ ਸੀਗਾ ਗਲਤ ਹੈ, ਇਹਦੇ ਬਾਰੇ ਆਪਾਂ ਨੂੰ ਇੰਨਾ ਗਿਆਨ ਨਹੀਂ, ਅਤੇ ਉਹ ਉਹਨਾਂ ਨੇ ਲੋਕ ਨੂੰ ਨਹੀਂ ਕੰਪੈਲ ਨਹੀਂ ਸਮਝਾ ਸਕੇ ਲੋਕਾਂ ਨੂੰ, ਇਸ ਕਰਕੇ ਉਹਨਾਂ ਨੇ ਮਾਫੀ ਮੰਗ ਲਈ। ਅਤੇ ਉਸ ਤੋਂ ਬਾਅਦ ਪੰਜਾਬ ਵਿੱਚ ਬਦਲਾਅ, ਪੰਜਾਬ ਸਰਕਾਰ ਭਗਵੰਤ ਮਾਨ ਦੀ ਬਣ ਗਈ। ਉਹਨਾਂ ਨੂੰ ਚਾਹੀਦਾ ਸੀ, ਉਹ ਕਹਿੰਦੇ ਸੀ ਅਸੀਂ ਤੇਰ੍ਹਾਂ ਦੀਆਂ ਤੇਰ੍ਹਾਂ ਫਸਲਾਂ 'ਤੇ ਐਮ ਐਸ ਪੀ ਲਿਆਵਾਂਗੇ,
ਨਹੀਂ, ਤੇਈ ਫਸਲਾਂ ਸਰ, ਤੇਈ ਤੇਈ ਚੀਜ਼ਾਂ ਦੇ ਐਮਐਸਪੀ ਮੰਗ ਰਹੇ।
ਹਾਂ, ਜੋ ਵੀ ਆ, ਤੇਈ ਜਾਂ ਤੇਰਾਂ, ਮਤਲਬ ਕੋਈ ਵੀ ਫਸਲਾਂ ਦੇ ਐਮਐਸਪੀ ਲਿਆਵਾਂਗੇ ਤਾਂ ਫਿਰ ਉਹਨਾਂ ਦਾ ਹੱਕ ਵਾ ਨਾ। ਸੈਂਟਰ ਤਾਂ ਦੋ ਫਸਲਾਂ ਤੇ ਐਮਐਸਪੀ ਦਿੰਦੀ ਆ ਸਾਰੇ ਸਟੇਟ ਦੇ ਵਿੱਚ, ਸਾਰੇ ਦੇਸ਼ ਵਿੱਚ। ਬਾਕੀ ਤਾਂ ਸਟੇਟਾਂ ਦੀ ਆ ਨਾ। ਹਰਿਆਣਾ ਹੁਣ ਆਪਣੇ ਚੌਦਾਂ ਫਸਲਾਂ ਤੇ ਐਮਐਸਪੀ ਦੇ ਰਿਹਾ ਤੇ ਇਹਨਾਂ ਪੰਜਾਬ ਵਾਲਿਆਂ ਨੂੰ ਵੀ ਦੇ ਦੇਣੀ ਚਾਹੀਦੀ ਆ। ਪੰਜਾਬ ਕੋਲ ਕਿਹੜਾ ਪੈਸੇ ਦੀ ਕਮੀ ਆ ਇਹ ਕਿਸਾਨਾਂ
ਸਰ, ਜਿਹੜਾ ਆਪਾਂ ਦੇਖਿਆ ਹੋਵੇ, ਜਿਹੜਾ ਪੰਜਾਬ ਮਾਨ ਸਰਕਾਰ ਉਹ ਤਾਂ ਕਲੀਅਰ ਕਹਿ ਚੁੱਕਿਆ ਮੈਂ ਸਬਸਿਡੀ ਦੇ ਸਕਦਾ ਵਾਂ, ਠੀਕ ਹੈ, ਜੋ ਕਿ ਉਹ ਮੂੰਗੀ ਦੀ ਤੇ ਇੱਕ ਦੋ ਚੀਜ਼ਾਂ ਤੇ ਹੋਰ ਦੇ ਰਿਹਾ, ਲੇਕਿਨ ਜੋ ਐਮਐਸਪੀ ਦੀ ਹੈ ਉਹ ਤਾਂ ਸਿਰਫ ਸੈਂਟਰ ਸਰਕਾਰ, ਜੋ ਮੋਦੀ ਸਰਕਾਰ, ਉਹ ਹੀ ਦੇ ਸਕਦੀ ਹੈ ਨਾ।
ਹਾਂ, ਅਸੀਂ ਪ੍ਰਧਾਨ ਮੰਤਰੀ ਨੂੰ ਗੁਜ਼ਾਰਿਸ਼ ਕਰਾਂਗੇ ਵੀ ਇਹ ਮਸਲੇ 'ਤੇ ਕੋਈ ਇੱਕ ਵੱਖਰੀ ਬੈਠਕ ਬਿਠਾਈ ਜਾਵੇ, ਵੱਖਰੀ ਟੀਮ ਤਿਆਰ ਕਰੀ ਜਾਵੇ, ਜਿਹਦੇ ਵਿੱਚ ਇਹਨਾਂ ਦੀ ਜਾਣਕਾਰੀ ਹੋਵੇ ਪੂਰੇ, ਕੁਛ ਕਿਸਾਨ ਮੋਰਚੇ ਦੇ ਬੰਦੇ ਲਏ ਜਾਣ, ਕੁਛ ਹੋਰ। ਬਾਕੀ ਜੇ ਧਰਨਾ ਹੀ ਜ਼ਰੂਰੀ ਹੈ ਤਾਂ ਫਿਰ ਧਰਨੇ ਨਾਲ ਕੋਈ ਮਸਲਾ ਹੱਲ ਨਹੀਂ ਹੁੰਦਾ। ਮਸਲੇ ਦਾ ਪਿਆਰ।
ਜੇ ਆਪਾਂ ਕਹੀਏ ਮੀਟਿੰਗ ਦੀ ਤੁਸੀਂ ਗੱਲ ਕਰੋ, ਚਾਰ ਵਾਰ ਮੀਟਿੰਗ ਹੋਈ ਹੈ, ਜੋ ਕਿ ਰਾਤੀ ਦੋ ਦੋ ਵਜੇ ਤੱਕ ਹੋਈ ਹੈ ਇਸ ਟਾਈਮ ਪਿੱਛੇ ਜੇ, ਲੇਕਿਨ ਕੋਈ ਵੀ ਕਾਰਵਾਈ ਨਹੀਂ ਹੋਈ, ਮਤਲਬ ਕੋਈ ਵੀ ਕਾਨੂੰਨ ਪਾਸ ਨਹੀਂ ਕੀਤਾ ਗਿਆ। ਜੋ ਵੀ ਸੀਗਾ ਉਹ ਕਿਸਾਨਾਂ ਦੇ ਹੱਕ ਵਿੱਚ ਕੁਝ ਵੀ ਨਹੀਂ ਸੀ। ਹੁਣ ਇਸ ਬੇਸ ਤੇ ਲੱਗਦਾ ਕਿ ਪੰਜਾਬ ਸਰਕਾਰ, ਜਿੱਦਾਂ ਲੋਕੀ ਕਹਿ ਰਹੇ ਆ ਕਿ ਪੂਰੇ ਪੰਜ ਸਾਲ ਦੇ ਸੁੱਤੇ ਰਹਿੰਦੇ ਆ, ਬੀਜੇਪੀ ਹੋ ਗਈ, ਅਕਾਲੀ, ਕਾਂਗਰਸ, ਕੋਈ ਵੀ ਸਰਕਾਰ ਹੈ, ਇਹ ਚੋਣਾਂ ਤੋਂ ਵੀਹ ਪੱਚੀ ਦਿਨ ਪਹਿਲਾਂ ਆ ਜਾਂਦੇ ਆ, ਲੇਕਿਨ ਕਿਸਾਨਾਂ ਨੇ ਇਸ ਵਾਰ ਅਹ, ਕਿਹਾ ਵਾ ਕਿ ਇਸ ਟਾਈਮ ਅਸੀਂ ਬੀਜੇਪੀ ਦੀ ਸਪੋਰਟ ਨਹੀਂ ਕਰਨੀ। ਪਿੰਡਾਂ ਵਿੱਚ ਘਿਰਾਵ ਕੀਤਾ ਗਿਆ ਰਿਹਾ, ਜਿਹੜੇ ਕੈਂਡੀਡੇਟ ਖੜੇ ਆ ਉਹਨਾਂ ਨੂੰ ਵੀ ਜਗ੍ਹਾ ਜਗ੍ਹਾ ਤੇ ਰੋਕਿਆ ਜਾ ਰਿਹਾ। ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਜਿਹੜੀ ਤੁਸੀਂ ਗੱਲ ਸੁੱਤੇ ਰਹਿਣ ਦੀ ਕਰ ਰਹੇ ਆ, ਉਹ ਸਾਡੇ ਪ੍ਰਧਾਨ ਮੰਤਰੀ ਜੀ ਨਰਿੰਦਰ ਮੋਦੀ ਜੀ ਦਸਾਂ ਸਾਲਾਂ ਦੇ ਵਿੱਚ ਇੱਕ ਵੀ ਛੁੱਟੀ ਨਹੀਂ ਲਿੱਤੀ ਉਹਨਾਂ ਨੇ, ਡੇ ਨਾਈਟ ਕੰਮ ਕਰ ਰਹੇ ਹੋ, ਤੇ ਉਹਨਾਂ ਬਾਰੇ ਤਾਂ ਅਸੀਂ ਕੁਛ ਨਹੀਂ ਕਹਿ ਸਕਦੇ ਵੀ ਬਹੁਤ ਵਧੀਆ ਕੰਮ ਕਰ ਰਹੇ। ਬਾਕੀ ਜਿਹੜਾ ਕੋਈ ਲੀਡਰ ਨਹੀਂ ਸਹੀ ਚੱਲ ਰਿਹਾ, ਉਹਨੂੰ ਪਬਲਿਕ ਆਪ ਦੇਖੇਗੀ, ਠੀਕ ਹੈ ਜੀ। ਪਬਲਿਕ ਦਾ ਫੈਸਲਾ ਜੋ ਹੁੰਦਾ ਉਹ ਸਰਬੱਤ ਦਾ ਫੈਸਲਾ ਹੁੰਦਾ, ਉਹੀ ਅਕਾਲ ਪੁਰਖ ਦਾ ਫੈਸਲਾ, ਉਹੀ ਵਾਹਿਗੁਰੂ ਦਾ ਫੈਸਲਾ ਹੁੰਦਾ।
ਜਿੱਦਾਂ ਤੁਸੀਂ ਪਬਲਿਕ ਦੀ ਗੱਲ ਕਰ ਰਹੇ ਹੋ, ਮੰਨਿਆ ਕਿ ਮੋਦੀ ਸਰਕਾਰ ਜੋ ਆ ਉਹ ਦਸ ਸਾਲਾਂ 'ਚ ਇੱਕ ਵੀ ਛੁੱਟੀ ਨਹੀਂ ਕੀਤੀ, ਦਿਨ ਰਾਤ ਸੇਵਾ ਕੀਤੀ, ਲੇਕਿਨ ਆਪਾਂ ਗੱਲ ਇਸ ਟਾਈਮ ਪੰਜਾਬ ਦੀ ਕਰ ਰਹੇ ਹਾਂ, ਆਪਾਂ ਪੰਜਾਬ ਵਿੱਚ ਬੈਠੇ ਹਾਂ, ਜੋ ਲੋਕਾਂ ਦੇ ਹਾਲਤ ਆ, ਠੀਕ ਹੈ, ਉਸ ਟਾਈਮ ਸਹੀ ਦੱਸਿਓ ਤੁਹਾਨੂੰ ਕਿੰਨੇ ਪਰਸੈਂਟ ਉਮੀਦ ਹੈ ਕਿ ਬੀਜੇਪੀ ਲੈ ਕੇ ਜਾਏਗੀ ਸੀਟਾਂ ਤੇ ਕਿੰਨੀਆਂ ਸੀਟਾਂ ਲੈ ਕੇ ਜਾਏਗੀ ਤੇਰਾਂ ਚੋਂ?
ਦੇਖੋ ਜੀ, ਬੀਜੇਪੀ ਪਾਰਟੀ ਬਹੁਤ ਵਧੀਆ ਪਾਰਟੀ ਹੈ, ਸਾਰੇ ਹਿੰਦੁਸਤਾਨ 'ਚ ਪਾਰਟੀ ਹੈ, ਮੁੱਖ ਧਾਰਾ ਬੀਜੇਪੀ ਹੈ। ਜੇ ਪੰਜਾਬ ਵੀ ਮੁੱਖ ਧਾਰਾ ਦੇ ਨਾਲ ਜੁੜਿਆ ਰਹੇਗਾ ਤੇ ਪੰਜਾਬ ਦਾ ਭਲਾ ਹੋਵੇਗਾ, ਤੇ ਜੇ ਪੰਜਾਬ ਦੇ ਲੋਕ ਮੁੱਖ ਧਾਰਾ ਤੋਂ ਵਿਛੜੇ ਹੋ ਜਾਣਗੇ, ਫਿਰ ਉਹ ਮਤਲਬ ਬਹੁਤ ਹੀ ਗਲਤ ਪ੍ਰਭਾਵ ਪਏਗਾ ਪੰਜਾਬ ਦੀ ਆਉਣ ਵਾਲੀ ਜਨਰੇਸ਼ਨ 'ਤੇ। ਕੋਈ ਕਾਰੋਬਾਰ ਨਹੀਂ ਚੱਲੇਗਾ, ਬੇਰੁਜ਼ਗਾਰੀ ਵਧੇਗੀ। ਇਹ ਲੋਕੀ ਜਿਹੜੇ ਵੇਚ ਵੇਚ ਕੇ ਬਾਹਰ ਜਾ ਰਹੇ ਆ, ਬਾਹਰ ਇਸੇ ਕਰਕੇ ਜਾ ਰਹੇ ਆ ਕਿਉਂਕਿ ਮੁੱਖ ਧਾਰਾ ਤੋਂ ਦੂਰ ਹੈ ਪੰਜਾਬ। ਜਦੋਂ ਪੰਜਾਬ ਮੁੱਖ ਧਾਰਾ ਦੇ ਨਾਲ ਜੁੜੇਗਾ ਨਾ, ਫਿਰ ਹੀ ਸਾਰੇ ਕੰਮ ਤੇ ਸਾਰੇ ਮਸਲਿਆਂ ਦੇ ਹੱਲ ਹੋਣੇ।
ਇੱਕ ਗੱਲ ਹੋਰ ਜੇ ਸਾਹਮਣੇ ਆ ਰਹੀ ਹੈ ਕਿ ਤੁਸੀਂ ਕਹਿ ਰਹੇ ਲੋਕੀ ਬਾਹਰ ਜਾ ਰਹੇ, ਸਭ ਕੁਝ ਹੋ ਰਿਹਾ, ਠੀਕ ਹੈ ਨਾ, ਲੇਕਿਨ ਮੇਨ ਮੈਟਰ ਇਹ ਆ ਰਿਹਾ ਕਿ ਜੋ ਲੋਕੀ ਆਪਣੇ ਹਾਲੇ ਤੱਕ ਤੇਰਾਂ ਮਹੀਨੇ ਨਹੀਂ ਭੁੱਲੇ, ਜੋ ਕਿ ਸੱਤ ਸੌ ਪੰਜਾਹ ਸ਼ਹੀਦ ਹੋਏ ਆ, ਠੀਕ ਹੈ। ਮੋਦੀ ਸਰਕਾਰ ਨੇ ਉੱਥੇ ਆਹ ਕਹਿਤਾ, ਜਿੱਦਾਂ ਮੈਂ ਅੱਗੇ ਵੀ ਰਿਪੀਟ ਕੀਤਾ ਕਿ ਮੇਰੀ ਤਪੱਸਿਆ ਮੈਂ ਕੋਈ ਕਮੀ ਰਹਿ ਗਈ ਸੀ, ਲੇਕਿਨ ਹਾਲੇ ਤੱਕ ਉਹ ਕੋਈ ਕਾਨੂੰਨ ਨਹੀਂ ਬਣਿਆ ਕਿ ਜਿਹੜੇ ਤਿੰਨ ਕਾਲੇ ਕਾਨੂੰਨ ਸੀਗੇ ਉਹ ਰੱਦ ਕੀਤੇ ਗਏ, ਹਾਲੇ ਤੱਕ ਉਹਦੇ ਬਾਰੇ ਕੋਈ ਜਾਣਕਾਰੀ ਨਹੀਂ ਹੈ।
ਨਹੀਂ, ਕਾਨੂੰਨ ਤਾਂ ਰੱਦ ਕਰ ਦਿੱਤੇ, ਲਾਗੂ ਹੀ ਨਹੀਂ ਹੋਏ ਤੇ ਰੱਦ ਕਿੱਥੋਂ?
ਨਹੀਂ, ਕਾਨੂੰਨ ਲਾ- ਲਾਗੂ ਹੋ ਗਏ ਸੀਗੇ ਤਦੀ ਉਹਨਾਂ ਨੇ ਕਿਸਾਨਾਂ ਨੇ ਉੱਥੇ ਧਰਨੇ ਦਿੱਤੇ ਸੀਗੇ, ਤੇਰਾਂ ਮਹੀਨੇ ਬੈਠੇ ਰਹੇ ਆ। ਹੁਣ ਵੀ ਜਿਹੜਾ ਹੋਇਆ ਵਾ ਇਸ ਟਾਈਮ ਤੇ ਇਹਨੇ ਚੀਨ ਤੇ ਪਾਕਿਸਤਾਨ ਦੇ ਬਾਰਡਰ ਤੇ ਨਹੀਂ ਕੰਡੀਸ਼ਨ ਹੁੰਦੀ ਜੋ ਇਸ ਟਾਈਮ ਇਹਨਾਂ ਨੇ ਸ਼ੰਭੂ ਬਾਰਡਰ ਤੇ ਕੀਤੀ ਹੋਈ ਸੀ।
ਉਹ ਕਿਸਨਾ ਕਾਨੂੰਨ ਬਣੇ ਨਹੀਂ ਤੇ ਲਾਗੂ ਕਿੱਥੋਂ ਹੋਣੇ ਸੀ? ਹਜੇ ਤਾਂ ਸੁਝਾਅ ਹੋਇਆ ਸੀ ਕਾਨੂੰਨ ਦਾ। ਇਹ ਤਾਂ ਕਮਿਊਨਿਸਟ ਪਾਰਟੀਆਂ ਨੇ ਤੇ ਜਾਂ ਕਾਂਗਰਸ ਵਾਲੇ ਜਾਂ ਜਾਂ ਜਿਹੜੇ ਅੱਜ ਝਾੜੂ ਦੀ ਬਾਨਵੇਂ ਐਮ ਐਲ ਏ ਬਣ ਗਏ, ਉਹੀ ਬਾਨਵੇਂ ਐਮ ਐਲ ਏ ਬਣੇ ਜਿਹੜੇ ਧਰਨਿਆਂ ਦੇ ਵਿੱਚ ਸ਼ਾਮਲ ਹੋਏ, ਤੇ ਉਹਨਾਂ ਨੂੰ ਹੁਣ ਸੋਚਣਾ ਚਾਹੀਦਾ। ਹੁਣ ਤਾਂ ਸਰਕਾਰ ਹੀ ਉਹਨਾਂ ਕੋਲ, ਜਿੱਦਾਂ ਉਹਨਾਂ ਦੀ ਗਗਨ ਮਾਨ ਕਹਿੰਦੀ ਸੀ ਪੰਜ ਮਿੰਟ ਦੇ ਵਿੱਚ ਅਸੀਂ ਮਸਲਾ ਹੱਲ ਕਰ ਦਾਂਗੇ, ਐਮ ਐਸ ਪੀ ਦੇਵਾਂਗੇ। ਗਗਨ ਮਾਨ ਨੂੰ ਦੇ ਦੇਣੀ ਚਾਹੀਦੀ ਐਮ ਐਸ ਪੀ, ਭਗਵੰਤ ਮਾਨ ਨੂੰ ਦੇ ਦੇਣੀ ਚਾਹੀਦੀ ਐਮ ਐਸ ਪੀ, ਕਿਉਂ ਨਹੀਂ ਦਿੰਦੇ?
ਸਰ, ਇਹ ਤਾਂ ਕੁਝ ਲੋਕਾਂ ਨੂੰ ਵੀ ਪਤਾ ਨਹੀਂ ਹੈ ਸ਼ਾਇਦ। ਤੇ ਜਿਹੜੇ ਗਗਨਦੀਪ ਦੀ ਤੁਸੀਂ ਗੱਲ ਕਰ ਰਹੇ ਹੋ, ਠੀਕ ਹੈ, ਪੰਜ ਮਿੰਟ 'ਚ, ਬਟ ਉਹ ਸਬਸਿਡੀ ਦੇ ਸਕਦੇ ਆ, ਠੀਕ ਹੈ ਨਾ, ਜੋ ਕਿ ਇਹ ਸਿਆਸਤ ਆ, ਸਿਆਸਤ ਵਿੱਚ ਸਭ ਜਾਇਜ਼ ਹੈ, ਝੂਠ ਸੱਚ ਚੱਲਦਾ ਰਹਿੰਦਾ ਹੈ। ਤੁਸੀਂ ਬੀਜੇਪੀ ਦੇ ਮੇਨ ਜਨਰਲ ਸੈਕਟਰੀ ਹੋ, ਠੀਕ ਹੈ ਸਰ, ਇਹ ਤੁਹਾਨੂੰ ਵੀ ਪਤਾ ਸਿਆਸਤ ਝੂਠ ਸੱਚ ਸਭ ਚੱਲਦਾ ਹੈ, ਲੇਕਿਨ ਤੁਹਾਨੂੰ ਵੀ ਪਤਾ ਹੈ ਕਿ ਜੋ ਐਮਐਸਪੀ ਆ, ਐਮਐਸਪੀ ਦੀ ਸ਼ਰਤਾਂ ਉਹ ਸੈਂਟਰ ਸਰਕਾਰ ਤੋਂ ਹੀ ਮੰਨਿਆ ਜਾਣਗੀਆਂ।
ਮੈਂ ਕੋਈ ਐਡਾ ਅਹੁਦੇ 'ਤੇ ਨਹੀਂ ਹੈਗਾ, ਮੈਂ ਛੋਟਾ ਜਿਹਾ ਕਾਰਿਆਕਰਤਾ ਵਾਂ ਪਾਰਟੀ ਦਾ। ਜੋ ਪਾਰਟੀ ਮੇਰੇ ਵਾਸਤੇ ਡਿਊਟੀ ਲਾਉਂਦੀ ਮੈਂ ਕਰਦਾ। ਬਾਕੀ ਮੈਨੂੰ ਇਹ ਨਹੀਂ ਪਤਾ ਵੀ ਉਹਦੇ ਵਿੱਚ ਇਸ ਟਾਈਮ ਮੇਰੇ ਹਿਸਾਬ ਨਾਲ ਸਰਕਾਰ ਬਾਨਵੇਂ ਐਮ ਐਲ ਏ ਪੰਜਾਬ ਸਰਕਾਰ ਝਾੜੂ ਵਾਲਿਆਂ ਦੀ ਹੈ ਅਤੇ ਆਪ ਪਾਰਟੀ ਦੀ ਹੈ, ਉਹਨਾਂ ਨੂੰ ਹੀ ਸੋਚਣਾ ਚਾਹੀਦਾ ਇਹਦੇ ਬਾਰੇ। ਹਾਂ, ਬੀਜੇਪੀ ਦੇ ਐਮ ਐਲ ਏ ਜਿੱਦਾਂ ਹੁਣ ਐਮ ਪੀ ਆਏ ਆ ਬੀਜੇਪੀ ਦੇ, ਤੇਰਾਂ ਸੀਟਾਂ ਦੇ ਖਿਲਾਰੇ ਆ, ਤੇਰਾਂ ਦੇ ਵਿੱਚੋਂ ਤੇਰਾਂ ਐਮ ਏ ਜਿੱਤ ਕੇ ਪਬਲਿਕ ਭੇਜਦੀ ਆ ਵਿਧਾਨ ਸਭਾ ਲੋਕ ਸਭਾ 'ਚ, ਫਿਰ ਉੱਥੇ ਸੰਸਦ 'ਚ ਬਹਿ ਕੇ ਪੰਜਾਬ ਦੀ ਗੱਲ ਕਰਨਗੇ। ਜੇ ਜਾਣਗੇ ਨਾ ਪੰਜਾਬ ਦੇ ਵਿੱਚੋਂ ਲੋਕ ਉੱਥੇ, ਤੇ ਸੰਸਦ 'ਚ ਗੱਲ ਕਿਹਦੀ ਕਰਨਗੇ? ਤੇ ਜੇ ਪ੍ਰਧਾਨ ਮੰਤਰੀ ਕੋਲ ਗੱਲ ਹੋਊਗੀ ਤੇ ਪ੍ਰਧਾਨ ਮੰਤਰੀ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਬੈਠਣਗੇ ਪੰਜਾਬ ਵਾਲੇ ਲੋਕ, ਫੇਰ ਹੀ ਪ੍ਰਧਾਨ ਮੰਤਰੀ ਇਹਨਾਂ ਦੀ ਗੱਲ ਹੋਊਗੀ ਨਾ।
ਆਪਾਂ
ਜੇ ਬੰਦੇ ਹੀ ਉੱਥੇ ਐਂਟੀ ਪਾਰਟੀ ਦੇ ਪਹੁੰਚ ਜਾਣ, ਕਾਂਗਰਸ ਦੇ, ਆਪ ਦੇ ਜਾਂ ਅਕਾਲੀ ਦੇ ਜਾਂ ਹੋਰ ਕੋਈ ਜਥੇਬੰਦੀਆਂ ਦੇ, ਫਿਰ ਉੱਥੇ ਪੰਜਾਬ ਦੀ ਗੱਲ ਮੈਨੂੰ ਨਹੀਂ ਲੱਗਦਾ ਹੋ ਸਕੇਗੀ ਕਦੇ ਵੀ।
ਆਪਾਂ ਇਸ ਟਾਈਮ ਪੰਜਾਬ ਦੀ ਗੱਲ ਕਰੀਏ, ਖਡੂਰ ਸਾਹਿਬ ਸੀਟ ਤੋਂ ਆਜ਼ਾਦ ਉਮੀਦਵਾਰ ਅੰਮ੍ਰਿਤਪਾਲ ਖੜੇ ਹੋਏ ਆ, ਇਹਨੂੰ ਤੁਸੀਂ ਕਿੱਦਾਂ ਦੇਖਦੇ ਹੋ?
ਉਹਦੇ ਖੜੇ ਦੀ ਜਿਹੜੀ ਇਲੈਕਸ਼ਨ ਦੀ ਆ, ਉਹ ਸਾਰਿਆਂ ਦੀ ਡਿਊਟੀ ਆ, ਮਤਲਬ ਮਾਣ ਆ, ਲੋਕਤੰਤਰ ਆ ਤੇ ਹਰ ਕੋਈ ਖਲੋ ਸਕਦਾ। ਅੰਮ੍ਰਿਤਪਾਲ ਜੀ ਵੀ ਖਲੋ ਸਕਦੇ ਆ, ਸਾਡੇ ਮਨਜੀਤ ਸਿੰਘ ਮੰਨਾ ਜੀ ਵੀ ਖਲੋਤੇ ਆ, ਹੋਰ ਵੀ ਕਾਫੀ ਕੈਂਡੀਡੇਟ ਖਲੋਣਗੇ, ਪਰ ਉਹਦੇ ਵਿੱਚ ਕਿਸੇ ਦਾ ਨਹੀਂ, ਉਹਦਾ ਇੱਕ ਪ੍ਰਚਾਰ ਹੈ, ਜਿੱਦਾਂ ਵੀ ਕਿਸੇ ਨੂੰ ਅੱਛਾ ਲੱਗਦਾ ਉਹ ਉਹਨੂੰ ਵੋਟ ਪਾ ਸਕਦਾ, ਪੂਰਾ ਅਧਿਕਾਰ ਆ ਹਰ ਇੱਕ ਇਨਸਾਨ ਨੂੰ ਵੋਟ ਪਾਉਣ ਦਾ।
ਜਿੱਦਾਂ ਕਿ ਹੁਣ ਪੰਜਾਬ ਦੇ ਆਪਣੇ ਕੈਂਡੀਡੇਟ ਪਿੰਡਾਂ ਵਿੱਚ ਜਾ ਰਹੇ, ਕਿਸਾਨ ਅੱਗੇ ਖੜੇ ਆ, ਕਿ ਤੁਹਾਨੂੰ ਕੋਈ ਵੋਟ ਨਹੀਂ, ਜੋ ਮੂੰਹ ਤੇ ਕਹਿ ਰਹੇ ਕਿ ਤੁਸੀਂ ਪਹਿਲਾਂ ਸੁੱਤੇ ਪਏ ਸੀ, ਹੁਣ ਤੁਸੀਂ ਆ ਗਏ ਹੋ। ਹੁਣ ਤੁਹਾਨੂੰ ਕੀ ਲੱਗਦਾ ਕਿ ਪੰਜਾਬ ਵਿੱਚੋਂ ਕਿੰਨੇ ਪਰਸੈਂਟ ਵੋਟ ਬੀਜੇਪੀ ਨੂੰ ਮਿਲੇਗੀ?
ਦੇਖੋ ਜੀ, ਇਹੀ ਕਿਸਾਨ ਜਦੋਂ ਦਸ ਸਾਲ ਪਹਿਲੋਂ ਪ੍ਰਧਾਨ ਮੰਤਰੀ ਬੀਜੇਪੀ ਦੇ ਰਾਜ ਸੀਗਾ, ਅਕਾਲੀ ਬਾਦਲ ਦਾ ਗੱਠਜੋੜ ਸੀਗਾ, ਉਦੋਂ ਵੀ ਇਹੀ ਕਿਸਾਨ ਸੀ, ਵੱਖਰੇ ਨਹੀਂ ਸੀਗੇ। ਉਦੋਂ ਸੈਂਟਰ ਸਰਕਾਰ ਨੇ ਪੰਜਾਬ ਦੇ ਵਿੱਚ ਬਹੁਤ ਜ਼ਿਆਦੀਆਂ ਸਕੀਮਾਂ ਲਾਗੂ ਕੀਤੀਆਂ। ਹੁਣ ਵੀ ਸੈਂਟਰ ਸਰਕਾਰ ਪੰਜਾਬ 'ਚ ਸਕੀਮਾਂ ਦੇਗੀ, ਜਿਨ੍ਹਾਂ 'ਚ ਲਾਭ ਭਾਰਤੀ ਯੋਜਨਾ ਹੈਗੀਆਂ, ਕਈ ਯੋਜਨਾ ਹੈਗੀਆਂ ਜਿਹਦੇ ਵਿੱਚ ਉਹਨਾਂ ਨੇ ਇਹਨਾਂ ਦਾ ਗੈਸ ਸਿਲੰਡਰ, ਘਰ ਘਰ ਰਾਸ਼ਨ, ਕਈ ਕੁਛ ਦੇ ਰਿਹਾ। ਇਸ ਤਰ੍ਹਾਂ ਹੀ ਜੇ ਹੁਣ ਜੁੜਨਗੇ ਮੁੱਖ ਧਾਰਾ ਦੇ ਨਾਲ ਲੋਕ, ਤੇ ਫਿਰ ਪ੍ਰਧਾਨ ਮੰਤਰੀ ਇਹਨਾਂ ਨੂੰ ਹੋਰ ਕਈ ਯੋਜਨਾ ਦੇਵੇਗਾ, ਮੁਫਤ ਘਰ ਦੇਵੇਗਾ ਗਰੀਬਾਂ ਨੂੰ, ਪੰਜ ਪੰਜ ਮਰਲੇ 'ਚ ਬਾਲਿਆਂ ਵਾਲੀ ਛੱਤ ਨੂੰ ਲੈਂਟਰ ਪਾਉਣ ਵਾਸਤੇ ਪੈਸੇ ਦੇ ਰਹੇ ਆ, ਕਈ ਸਕੀਮਾਂ ਦੇ ਰਹੇ ਨੇ, ਤੇ ਉਹਦੇ ਵਿੱਚ ਪਬਲਿਕ ਦਾ ਹੀ ਫਾਇਦਾ ਵਾ।
ਆਪਾਂ ਗੱਲ ਕਰੀਏ, ਸ਼ੰਭੂ ਬਾਰਡਰ ਤੇ ਕਿਸਾਨ ਬੈਠੇ ਸੀ, ਡੇਢ ਦੋ ਮਹੀਨੇ ਬੈਠੇ। ਮੋਦੀ ਜੀ ਨੇ ਕਿਹਾ ਕਿ ਤੁਸੀਂ ਇੱਥੇ ਦਿੱਲੀ ਆਓ ਬੱਸਾਂ ਟ੍ਰੇਨਾਂ ਵਿੱਚ, ਠੀਕ ਹੈ, ਉੱਥੇ ਸੁਣਵਾਈ ਹੋਏਗੀ, ਲੇਕਿਨ ਉੱਥੇ ਵੀ ਚਲੇ ਗਏ, ਉੱਥੇ ਵੀ ਕੋਈ ਸੁਣਵਾਈ ਨਹੀਂ। ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਸੁਣਵਾਈ ਤਾਂ ਸ਼ਾਂਤੀ ਨਾਲ ਹੀ ਹੋਣੀ ਹੈ ਜੇ, ਬਾਕੀ ਧਰਨੇ ਦਾ ਹੱਲ ਧਰਨੇ ਨਾਲ ਨਹੀਂ ਹੁੰਦਾ। ਕੋਈ ਵੀ ਹੱਲ ਆ ਮਸਲੇ ਦਾ ਬੈਠ ਕੇ ਹੁੰਦਾ ਵਾ। ਤੁਸੀਂ ਬੱਸਾਂ 'ਚ ਜਾਓ, ਗੱਡੀਆਂ 'ਚ ਜਾਓ, ਸੋਹਣੀਆਂ ਸੋਹਣੀਆਂ ਫੋਰਚੂਨਰ ਗੱਡੀਆਂ ਸਾਡੇ ਕੋਲ ਪੰਜਾਬ ਵਾਸੀਆਂ ਕੋਲ, ਵਧੀਆ ਵਧੀਆ ਥਾਰ ਵਰਗੀਆਂ ਗੱ- ਉਹਨਾਂ 'ਚ ਜਾਓ, ਲਗਜ਼ਰੀ ਗੱਡੀਆਂ 'ਚ ਜਾਓ। ਪੰਜਾਬ ਕਿਹੜਾ ਗਰੀਬ ਆ? ਪੰਜਾਬ ਕੋਲ ਬਹੁਤ ਸੋਹਣੀਆਂ ਸੋਹਣੀਆਂ ਗੱਡੀਆਂ। ਇਹ ਜਾ ਕੇ ਆਪਾਂ ਬਾਰਡਰ 'ਤੇ ਸੜਕਾਂ ਆਪਣੇ ਦੇਸ਼ ਦੀਆਂ, ਪੰਜਾਬ ਦੀਆਂ ਤੋੜਾਂਗੇ, ਉਹਦੇ ਵਿੱਚ ਸਾਡਾ ਹੀ ਗੱਡੀਆਂ ਟੁੱਟਣੀਆਂ, ਸਾਡਾ ਹੀ ਨੁਕਸਾਨ ਆ।
ਜਿੱਦਾਂ ਕਿ ਬੱਸਾਂ 'ਚ ਗਏ, ਰਾਮਲੀਲਾ ਗਰਾਊਂਡ 'ਚ ਕਾਫੀ ਦਿਨ ਬੈਠ ਰਹੇ, ਹਾਲੇ ਵੀ ਕੁਝ ਕਿਸਾਨ ਬੈਠੇ ਹੈ, ਲੇਕਿਨ ਉਹਨਾਂ ਦੀ ਕੋਈ ਸੁਣਵਾਈ ਨਹੀਂ ਹੋ ਰਹੀ। ਤੇ ਮੈਨੂੰ ਆਹ ਮੇਨ ਆਹ ਦੱਸੋ ਕਿ ਜਿਹੜਾ ਪੰਜਾਬ ਆ, ਉਹ ਵੀ ਆਪਣੇ ਦੇਸ਼ ਦੀ ਸਟੇਟ ਆ, ਠੀਕ ਹੈ ਜੀ, ਲੇਕਿਨ ਇਹਨੂੰ ਰੋਕਣ ਲਈ ਸ਼ੰਭੂ ਬਾਰਡਰ ਤੇ ਇਹਨਾਂ ਨੇ ਗੇੜੇ ਲਾਤੇ, ਗੋਲੇ ਚਲਾਏ, ਗੋਲੀਆਂ ਚਲਾਈਆਂ, ਠੀਕ ਹੈ, ਇਹਦਾ ਕੀ ਕਾਰਨ ਹੈ ਜੀ? ਕਿ ਜਾਂ ਤਾਂ ਇਹ ਪੰਜਾਬ ਨੂੰ ਆਪਣਾ ਹਿੱਸਾ ਨਹੀਂ ਮੰਨਦੇ?
ਨਹੀਂ, ਪੰਜਾਬ ਨੇ ਗੋਲੀ ਚਲਾਈ ਦਾ ਇਹਦਾ ਮਤਲਬ ਮੈਨੂੰ ਨਹੀਂ ਪਤਾ ਇਹ ਭਗਵੰਤ।
ਪੰਜਾਬ ਨੇ ਗੋਲੀ ਨਹੀਂ ਚਲਾਈ, ਇਹ ਪੰਜਾਬ ਦੇ ਲੋਕਾਂ ਉੱਤੇ ਗੋਲੀ ਚੱਲੀ ਹੈ। ਤੁਸੀਂ ਵੀ ਦੇਖਦੇ ਹੋ ਨੇ ਕਵਰੇਜ, ਅਸੀਂ ਖੁਦ ਦੇਖ ਕੀਤੀ ਹੈ ਕਵਰੇਜ, ਉੱਥੇ ਆਂਸੂ ਗੈਸ ਦੇ ਗੋਲੇ ਛੱਡੇ ਜਾ ਰਹੇ ਆ। ਇਹ ਕੋਈ ਬਾਹਰਲੇ ਬੰਦੇ ਨੇ ਤਾਂ ਨਹੀਂ ਛੱਡੇ ਚੀਨ ਜਾਂ ਪਾਕਿਸਤਾਨ ਤੋਂ, ਇਹ ਹਰਿਆਣਾ ਦੇ ਲੋਕੀ, ਹਰਿਆਣਾ ਦੇ ਕਿਸਾਨ ਆ।
ਆਂਸੂ ਗੈਸ ਦੇ ਗੋਲੇ ਜਿਹੜੇ ਚੱਲੇ ਆ, ਉਹ ਜਦੋਂ ਹੁਣ ਆਪਾਂ, ਮੈਂ ਹੀ ਆ, ਚਲੋ ਕਿ ਮੈਂ ਹੀ ਕਿਤੇ ਰੋਸ ਪ੍ਰਧਾਨਾ ਕਰਦਾ ਵਾਂ, ਇੱਟਾਂ ਮਾਰਦਾ ਵਾਂ, ਪੱਥਰ ਮਾਰਦਾ ਵਾਂ, ਤੇ ਮੇਰੇ ਬਕਾਇਦਾ ਵੀ ਮੈਨੂੰ ਵੀ ਪੰਜਾਬ ਦੀ ਜਿਹੜੀ ਪੁਲਿਸ ਵਾ ਮੇਰੇ ਵੀ ਡੰਡੇ ਫੇਰੇਗੀ, ਮੇਰੇ ਵੀ ਪੱਟੇ ਮਾਰੇਗੀ, ਤੇ ਉਹਦੇ ਵਿੱਚ ਕਿਸੇ ਦਾ ਰੋਸ ਨਹੀਂ ਹੁੰਦਾ। ਬਾਕੀ ਤੁਸੀਂ ਜਲੰਧਰੋਂ ਕੀ ਨਾਂ ਲੈਂਦੇ, ਅੰਮ੍ਰਿਤਸਰੋਂ ਏਅਰਪੋਰਟ ਆ, ਜਹਾਜ਼ 'ਤੇ ਜਾਓ। ਮੈਂ ਕਹਿੰਦਾ ਪੰਜਾਬੀਆਂ ਨੂੰ ਜਹਾਜ਼ ਭਰ ਕੇ ਦਿੱਲੀ ਏਅਰਪੋਰਟ 'ਤੇ ਉਤਰੋ, ਸ਼ਾਨ ਨਾਲ ਉਤਰੋ, ਸੋਹਣੇ ਕੱਪੜੇ ਪਾ ਕੇ ਉਤਰੋ, ਵਧੀਆ ਲੱਗੇ ਹਾਂ ਪੰਜਾਬੀ ਆਏ ਨੇ। ਗੱਡੀਆਂ 'ਚ ਜਾਓ, ਲੋੜ ਹੀ ਨਹੀਂ ਹੈ ਬਾਏ ਏਅਰ ਮਤਲਬ ਜਾਣ ਦੀ, ਟਰੈਕਟਰਾਂ ਦੇ, ਟਰਾਲੀਆਂ 'ਤੇ, ਠੀਕ ਨੇ।
ਨਹੀਂ, ਜਿੱਦਾਂ ਤੁਸੀਂ ਕਹਿ ਰਹੇ ਹੋ ਕਿ ਜੇ ਉੱਧਰੋਂ ਹਮਲਾ ਹੋਇਆ, ਪੰਜ- ਜਿਹੜੇ ਕਿਸਾਨ ਸੀਗੇ, ਉਹਨਾਂ ਕੋਲ ਤਾਂ ਸਿਰਫ ਅੰਦੋਲਨ ਵਾਲੇ ਡੰਡੇ ਸੀਗੇ, ਠੀਕ ਹੈ, ਕੋਈ ਹਥਿਆਰ ਤਾਂ ਉਹਨਾਂ ਕੋਲ ਕੋਈ ਦਿਖਿਆ ਨਹੀਂ। ਹਾਂ, ਉਧਰੋਂ ਆਂਸੂ ਗੈਸ ਦੇ ਗੋਲੇ ਹਰਿਆਣਾ ਵੱਲੋਂ ਚੱਲਦੇ ਜ਼ਰੂਰ ਦਿਖੇ ਆ, ਗੋਲੀਆਂ ਚੱਲਦੇ ਦਿਖੀਆਂ ਵਾ, ਜਿਹੜਾ ਉਹਨਾਂ ਨੂੰ ਟਰੈਕਟਰ ਟਰਾਲੀਆਂ ਤੋੜੀਆਂ ਵਾ, ਉਹ ਕਿਹਨਾਂ ਨੇ ਤੋੜੀ, ਇਹ ਤੁਸੀਂ ਦੱਸ ਸਕਦੇ ਹੋ?
ਨਹੀਂ, ਇਹ ਸ਼ਰਾਰਤੀ ਤੱਤਵ ਇਹਨਾਂ ਦੇ ਵਿੱਚ ਹੀ ਆ, ਉਹਦੇ ਬਾਰੇ ਆਪਾਂ ਨੂੰ ਇੰਨੀ ਜਾਣਕਾਰੀ ਨਹੀਂ। ਆਪਾਂ ਬਾਰਡਰ 'ਤੇ ਗਏ ਨਹੀਂ, ਆਪਾਂ ਤਾਂ ਇੱਥੇ ਰਹਿੰਦੇ, ਲੋਕਲ ਹੈਗੇ ਆ, ਇਸ ਕਰਕੇ ਇੰਨੀ ਨਹੀਂ ਜਾਣਕਾਰੀ ਦਿੰਦੇ।
ਠੀਕ ਹੈ, ਯਾਨੀ ਕਿ ਹੁਣ ਤੁਹਾਨੂੰ ਲੱਗਦਾ ਕਿ ਲੋਕੀ ਇਸ ਵਾਰ ਫੇਰ ਬੇਵਕੂਫ ਬਣੂਗੇ?
ਨਹੀਂ, ਬੇਵਕੂਫ ਨਹੀਂ ਅਸੀਂ ਕਹਿੰਦੇ ਹਾਂ, ਹਰ ਇੱਕ ਦਾ ਲੋਕਤੰਤਰ ਆ, ਲੋਕਤੰਤਰ ਦੇ ਹਿਸਾਬ ਨਾਲ ਹਰ ਇੱਕ ਦਾ ਆਪਣਾ ਮਤ ਹੈ, ਜਿੱਥੇ ਮਰਜ਼ੀ ਦੇ ਸਕਦਾ। ਮਤਦਾਨ ਕਰਨਾ ਬਹੁਤ ਜ਼ਰੂਰੀ ਹੈ। ਮੈਂ ਸਾਰਿਆਂ ਨੂੰ ਰਿਕਵੈਸਟ ਕਰਾਂਗਾ, ਜ਼ਰੂਰ ਮਤਦਾਨ ਕਰੋ ਇੱਕ ਜੂਨ ਨੂੰ, ਪਰ ਕਿਹਨੂੰ ਕਰਨਾ ਵਾ ਇਹ ਤੁਹਾਡੀ ਸਮਝ ਆ।
ਗਰੇਵਾਲ ਸਾਹਿਬ ਆਪਣੇ ਬੀਜੇਪੀ ਦੇ ਕੈਂਡੀਡੇਟ ਆ, ਉਹ ਓਪਨ ਕਹਿ ਰਹੇ ਕਿ ਮੈਂ ਜੀ ਪ੍ਰਚਾਰ ਕਰੂੰਗਾ, ਤੁਸੀਂ ਰੋਕ ਸਕਦੇ ਰੋਕ ਦਿਓ, ਯਾਨੀ ਇੱਕ ਤਰ੍ਹਾਂ ਚੈਲੰਜ ਦੇ ਰਹੇ ਆ। ਉਹ ਕਿਸਾਨਾਂ ਦੇ ਅਹ, ਸਵਾਲਾਂ ਦੇ ਜਵਾਬ ਨਹੀਂ ਦੇ ਰਹੇ, ਜਵਾਬ ਦਿੰਦੇ ਭੱਜਦੇ ਹੋਏ ਨਜ਼ਰ ਆ ਰਹੇ। ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਕਿ ਕੁਝ ਨਾ ਕੁਝ ਬੀਜੇਪੀ 'ਚ ਕਮੀਆਂ ਵਾ ਜਾਂ ਉਹਨਾਂ ਨੂੰ ਸਾਫ਼ ਸੁਥਰਾ ਪਤਾ ਕਿ ਬੀਜੇਪੀ ਨੇ ਗਲਤ ਕੀਤਾ ਤਦ ਉਹ ਭੱਜ ਰਹੇ ਆ?
ਨਹੀਂ, ਗਰੇਵਾਲ ਜੀ ਦੀ ਗੱਲ ਨਹੀਂ ਮੈਂ ਕਰ ਸਕਦਾ, ਉਹ ਸੀਨੀਅਰ ਲੀਡਰ ਆ, ਆਗੂ ਨੇ ਵੱਡੇ ਪੰਜਾਬ ਦੇ, ਪਰ ਉਹਨਾਂ ਦੀ ਆਪਣੀ ਸੋਚ ਆ, ਆਪਾਂ ਨੂੰ ਇਹਦੇ ਬਾਰੇ ਇੰਨੀ ਸੋਚ ਨਹੀਂ ਹੈਗੀ। ਅਸੀਂ ਤਾਂ ਇਹ ਕਵਾਂਗੇ ਜੋ ਵੀ ਹੋਏਗਾ ਪੰਜਾਬ ਦੇ ਭਲੇ ਵਾਸਤੇ ਹੋਵੇ, ਪੰਜਾਬ ਦੇ ਅੱਛੇ ਕੰਮ ਵਾਸਤੇ ਹੋਵੇ ਅਤੇ ਸੋਚ ਕੇ ਹੋਵੇ, ਬੈਠ ਕੇ ਹੋਵੇ, ਸਾਰੀ ਮੀਟਿੰਗ ਹੋਵੇ, ਅੱਛੇ ਤਰੀਕੇ ਨਾਲ ਹੋਵੇ।
ਮੇਰੇ ਨਾਲ ਕੈਮਰਾਮੈਨ ਮਦਨ ਲਾਲ, ਕਪੂਰਥਲਾ।